ਸਦਕਾ ਕਿਰਨ ਨਾਲੇ, ਜਿਸ ਨੂੰ ਕਿ ਸ਼ਕੀ ਨਾਲਾ ਵੀ ਕਿਹਾ ਜਾਂਦਾ ਹੈ, ਅਤੇ ਨਾਲੇ ਹੀ ਦੱਸਦੇ ਕਿ ਨਾਲ ਹੀ ਆਲੇਚਕ ਡਰੇਨ ਦੀ ਸਫਾਈ ਦਾ ਕੰਮ ਅੱਜ ਸ਼ੁਰੂ ਹੋ ਗਿਆ ਹੈ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਮੁੱਖ ਮੰਤਰੀ ਪੰਜਾਬ ਅਤੇ ਜਲ ਸਰੋਤ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਕਿਰਨ ਦੇ ਨਾਲ ਹੀ ਜਿਹੜਾ ਹੈ ਸਫਾਈ ਦੇ ਲਈ 55 ਲੱਖ ਰੁਪਏ ਤੇ ਤੁਹਾਨੂੰ ਦੱਸਦੇ ਕਿ ਡਰੋਨ ਜਿਹੜੇ ਨੇ ਲਗਵਾਏ ਗਏ ਨੇ ਤੇ ਪੰਜਾਬ ਸਰਕਾਰ ਜਿਹੜੀ ਹੈ ਚੇਅਰਮੈਨ ਮਾਨ ਦਾ।
ਮਾਨਪੁਰ ਨਾਲਾ ਖੜਿਆ ਔਰ ਇਹ ਜਿਹੜੀ ਤੁਸੀਂ ਨਾਲਾ ਦੇਖ ਰਹੇ ਹੋ, ਜਿੱਥੇ ਅੱਜ ਫੋਕਲੇਨ ਮਸ਼ੀਨ ਲੱਗੀ ਆ, ਇਹਨੂੰ ਕਿਰਨ ਨਾਲਾ ਕਹਿੰਦੇ ਆ। ਔਰ ਇਹ ਕਿਰਨ ਨਾਲਾ ਦੀਨਾਨਗਰ ਦਾ ਇੱਕ ਪਿੰਡ ਆ ਸਲੇਮਪੁਰ, ਉੱਥੋਂ ਚੱਲਦਾ ਤੇ ਇਹ ਫੇਰ ਜ਼ਿਗ ਜ਼ੈਗ ਸਭ ਤੋਂ ਅੱਗੋਂ ਹੁੰਦਾ, ਇਹ ਅਜਨਾਲਾ ਜਾ ਕੇ ਤੇ ਸੱਕੀ ਨਾਲਾ ਬਣਦਾ। ਔਰ ਇਹ ਨਾਲੇ ਦੀ ਪਿਛਲੇ ਕਈ ਸਾਲਾਂ ਤੋਂ ਤੁਸੀਂ ਸੁਣ ਹੀ ਲਿਆ, ਇੱਥੋਂ ਦੀ ਵਸੋਂ, ਇੱਥੋਂ ਦੇ ਜਿਹੜੇ ਨੁਮਾਇੰਦੇ ਨੇ, ਇੱਥੋਂ ਦੇ ਜਿਹੜੇ ਪਤਵੰਤੇ ਨੇ, ਉਹ ਲਗਾਤਾਰ ਦੱਸ ਰਹੇ ਨੇ ਕਿ 25-25 ਸਾਲ, 30-30 ਸਾਲ ਹੋ ਗਏ, ਇਸ ਨਾਲੇ ਦੀ ਸਾਰ ਕਿਸੇ ਨੇ ਨਹੀਂ ਲਈ। ਕਈ ਸਰਕਾਰਾਂ ਲੰਘ ਗਈਆਂ, ਕਈ ਆ ਗਈਆਂ, ਪਰ ਇਹ ਨਾਲਾ ਉਸੇ ਤਰ੍ਹਾਂ ਉਸੇ ਤਰ੍ਹਾਂ ਰਿਹਾ। ਇੰਨੀ ਜੜੀ ਬੂਟੀ, ਇੰਨਾ ਨਾਲਾ ਚੋਕ ਹੋ ਗਿਆ। ਨਤੀਜੇ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਦੋਨੋਂ ਪਾਸੇ ਲੋਕਾਂ ਦੀਆਂ ਜ਼ਮੀਨਾਂ ਨੇ ਔਰ ਇਹ ਨਾਲਾ ਸਾਫ਼ ਨਾ ਹੋਣ ਕਰਕੇ ਪਾਣੀ ਭਰ ਜਾਂਦਾ ਸੀ ਔਰ 2-2 3-3 ਫੁੱਟ, ਸਾਹਿਬ ਪਰਮਜੀਤ ਸਿੰਘ ਜੀ, 4-4 ਫੁੱਟ ਉੱਪਰ ਆ ਜਾਂਦਾ ਸੀਗਾ।
4-4 ਫੁੱਟ।
ਨਤੀਜੇ ਦੇ ਤੌਰ ਦੇ ਉੱਪਰ ਪਾਣੀ ਫਸਲਾਂ ਦੇ ਵਿੱਚ ਪੈ ਜਾਂਦਾ ਸੀਗਾ ਤੇ ਤਕਰੀਬਨ ਇੱਕ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਸੀ, ਬਰਬਾਦ ਹੋ ਜਾਂਦੀ ਸੀ।
ਉਹ ਗਲ ਜਾਂਦੇ।
ਔਰ 23 ਸਾਲ ਦੇ ਵਿੱਚ ਜਦੋਂ ਪਿੱਛੇ ਬਰਸਾਤ ਬਹੁਤ ਤੇਜ਼ ਹੋਈ ਆ, ਈਵਨ ਲੋਕਾਂ ਦੀਆਂ ਜਿਹੜੀਆਂ ਝੋਨੇ ਦੀਆਂ ਪਨੀਰੀਆਂ ਸੀਗੀਆਂ ਉਹ ਵੀ ਖਤਮ ਹੋ ਗਈਆਂ ਸੀਗੀਆਂ ਤੇ ਦੁਬਾਰਾ ਪਨੀਰੀ ਲੱਗੀ ਨਹੀਂ ਸੀਗੀ ਤੇ ਲੋਕੀ ਫਸਲ ਜਿਹੜੀ ਆ ਉਹ ਨਹੀਂ ਲਾ ਸਕੇ ਸੀਗੇ।
ਉਹ ਵੀ ਖਤਮ ਹੋ।
ਪਿਛਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਵਰਿੰਦਰ ਗੋਇਲ ਜੀ ਜਿਹੜੇ ਸਾਡੇ ਮੰਤਰੀ ਨੇ, ਉਹ ਗੁਰਦਾਸਪੁਰ ਆਏ ਸੀਗੇ ਔਰ ਉਹਨਾਂ ਦੇ ਅੱਗੇ ਆਪਾਂ ਇਹ ਮੰਗ ਰੱਖੀ ਸੀਗੀ ਕਿ ਸਾਡੇ ਦੋ ਨਾਲੇ ਨੇ, ਇੱਕ ਤੇ ਕਿਰਨ ਨਾਲਾ ਵਾ ਤੇ ਦੂਜਾ ਜਿਹੜੀ ਸਾਡੀ ਆਲੇਚੱਕ ਡਰੇਨ ਆ, ਇਹਨਾਂ ਦੀ ਸਫਾਈ ਜ਼ਰੂਰ ਕਰਾਈ ਜਾਵੇ। ਫੋਕਲੇਨ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਪਿੰਡ ਬਲੱਗਣ ਆ, ਨਿਸ਼ਾਨ ਸਿੰਘ ਮੇਰਾ ਨਾਮ ਹੈ। ਸਾਰੇ ਇਹ ਗੱਲ ਕਰ ਰਹੇ ਆ ਵੀ 35 ਸਾਲ ਤੋਂ ਇਹ ਨਾਲਾ ਸਾਫ਼ ਨਹੀਂ ਸੀ ਹੋਇਆ ਤੇ ਮੇਰੇ ਖਿਆਲ ਇਸ ਪਹਿਲੀ ਵਾਰੀ ਆਇਆ ਹੋਇਆ ਵੀ ਸਫਾਈ ਹੋਣੀ ਸ਼ੁਰੂ ਹੋਈ ਹੈ। ਬਾਕੀ ਇਹ ਵੀ ਲੀਡਰ ਉਦੋਂ ਆਉਂਦੇ ਸੀ ਜਦੋਂ ਚੋਣਾਂ ਲਾਗੇ ਆ ਜਾਂਦੀਆਂ ਸੀ। ਮੋਸਟਲੀ ਅਸੀਂ ਵੇਖਿਆ ਵੀ ਜਦੋਂ ਚੋਣਾਂ ਲਾਗੇ ਆ ਜਾਣੀਆਂ ਉਦੋਂ ਲੀਡਰ ਨੇ ਆਉਣਾ, ਨਹੀਂ ਤਾਂ ਸਾਡੀ ਕਦੀ ਸਾਰ ਨਹੀਂ ਲਈ ਕਿਸੇ ਨੇ। ਪਰ ਬਹਿਲ ਸਾਹਿਬ ਦਾ ਇਦਾਂ ਧੰਨਵਾਦ ਆ ਵੀ ਇਹਨਾਂ ਨੇ ਜਦੋਂ ਵੀ ਅਸੀਂ ਕਹੀਏ ਉਦੋਂ ਹਾਜ਼ਰ ਹੁੰਦੇ ਨੇ। ਬਾਕੀ ਧੰਨਵਾਦ ਕਰਦੇ ਆ bhagwant mann ਜੀ ਦਾ, ਗੋਇਲ ਜੀ ਦਾ, ਤੇ ਬਾਕੀ ਮੈਂ ਦੁਬਾਰਾ ਧੰਨਵਾਦ ਕਰਦਾ ਬਹਿਲ ਸਾਹਿਬ ਦਾ ਜਿਨ੍ਹਾਂ ਨੇ ਸਾਡੇ ਇਲਾਕੇ ਦੀ ਸਾਰ ਲਈ ਏ ਤੇ ਆ ਇੱਥੇ ਪਹੁੰਚੇ ਨੇ।
ਪਰਮਜੀਤ ਸਿੰਘ, ਸਾਬਕਾ ਸਰਪੰਚ ਪਿੰਡ ਹਸਨਪੁਰ, ਇੱਥੇ ਕਿਰਨ ਨਾਲੇ ਤੇ ਪਹੁੰਚੇ ਕਮਾਲਪੁਰ। ਅਸੀਂ ਤੇ ਬਹਿਲ ਸਾਹਿਬ ਦਾ ਤੇ ਸਰਕਾਰ ਦਾ ਕੋਟ ਕੋਟ ਧੰਨਵਾਦ ਕਰਨੇ ਵੀ ਜਿਹਨਾਂ 30 ਸਾਲ ਬਾਅਦ ਇਸ ਇਲਾਕੇ ਦੀ ਸਾਰ ਦੀ ਸੁਣੀ ਲਈ ਆ ਤੇ ਲੋਕਾਂ ਦੀ ਫਸਲ ਮਰਨ ਤੋਂ ਬਚ ਜੇਗੀ, ਤੇ ਬਹੁਤ ਬਹੁਤ ਇਹ ਮਿਹਰਬਾਨੀ ਆ। ਹੋਰ ਇਹ ਤੋਂ ਵੱਧ ਕੀ ਸ਼ੁਕਰਾਨਾ ਹੋ ਸਕਦਾ ਇਹਨਾਂ ਦਾ? ਅਸੀਂ ਤਾਂ ਬੜੇ ਖੁਸ਼ ਆ ਜੀ, ਇਲਾਕਾ ਵੀ ਬੜਾ ਖੁਸ਼ ਆ, ਬੀਬੀਆਂ ਤੱਕ ਵੇਖਣ ਆਈਆਂ ਨੇ ਵੀ ਲੋਕਾਂ ਦੀ ਫਸਲ ਬਚ ਜੇਗੀ, ਤੇ ਜੇ ਇਦਾਂ ਸਫਾਈ ਹੋ ਗਈ ਤੇ ਬਚੀ ਜਾਣੀ, ਮਹਾਰਾਜ ਮਿਹਰ ਕਰ ਦੇਣੀ ਆ। ਇੱਕ ਮੈਂ ਹੋਰ ਬੇਨਤੀ ਕਰਦਾ, ਜੇ ਸਰਕਾਰਾਂ ਇਦਾਂ ਕਰਦੀਆਂ ਤੇ ਗਾਂਹ ਵੀ ਬਾਂਹ ਫੜ ਕੇ ਵੋਟਾਂ ਵੀ ਪਾ ਦਿਓ, ਕਿਤੇ ਅਗਲੀ ਵਾਰੀ ਨਾ ਕਰਿਓ।
ਹਾਂ, ਮੁੜ ਕੇ ਸੋਚਦੇ ਰਹਿੰਦੇ ਉਹ।
ਜੇ ਫਾਇਦੇ ਲਈ ਜਾਂਦੇ ਤੇ ਵੋਟਾਂ ਵਾਲੇ ਆਖੇ ਅਸੀਂ ਨੀ ਇਹ ਕੰਮ ਕਰੀਏ, ਇਹ ਵੀ ਕੰਮ ਕਰਿਓ ਤੁਸੀਂ।